ਕੀ ਪੰਜਾਬ ਸਮੇਤ ਉਹਨਾਂ ਸਾਰੇ ਸੂਬਿਆਂ ਦੇ ਵਿੱਚ ਮੁਫਤ ਦਿੱਤੀ ਜਾਂਦੀ ਬਿਜਲੀ ਸਹੂਲਤ ਜਾਂ ਸਬਸਿਡੀ ਖਤਮ ਹੋਣ ਜਾ ਰਹੀ ਹੈ ਜਾਂ ਸੂਬਾ ਸਰਕਾਰਾਂ ਨੂੰ ਖਤਮ ਕਰਨੀ ਪੈ ਸਕਦੀ ਹੈ? ਮਸਲਾ ਕਿ ਸੈਂਟਰ ਸਰਕਾਰ ਨੇ ਉਹਨਾਂ ਸੂਬਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਨੀਤੀ ਬਣਾ ਲਈ ਹੈ ਜਿਹੜੇ ਸੂਬੇ ਬਿਜਲੀ ਸਬਸਿਡੀ ਤੇ ਸਹੂਲਤ ਮੁਫਤ ਦੇ ਰਹੇ ਨੇ ਪਰ ਉਹਦਾ ਭੁਗਤਾਨ ਨਹੀਂ ਕਰ ਰਹੇ, ਤੇ ਜਿਸ ਤੋਂ ਸਪਸ਼ਟ ਹੋ ਰਿਹਾ ਕਿ ਕੀ ਸੂਬਾ ਸਰਕਾਰ ਨੂੰ ਹੁਣ ਪੰਜਾਬ ਦੇ ਵਿੱਚ ਮੁਫਤ ਜਿਹੜੀ ਬਿਜਲੀ ਦੀ ਸਹੂਲਤ ਦਿੱਤੀ ਜਾ ਰਹੀ ਆ ਉਹ ਬੰਦ ਕਰਨੀ ਪਏਗੀ। ਚਾਹੇ ਇਸ ਬਿਜਲੀ ਸਹੂਲਤ ਵਿੱਚ ਪੰਜਾਬ ਦੇ ਸਾਰੇ ਲੋਕਾਂ ਨੂੰ ਮੁਫਤ ਬਿਜਲੀ ਹੈ, ਚਾਹੇ ਬੰਬੀਆਂ ਦੀ ਹੈ, ਚਾਹੇ ਇੰਡਸਟਰੀ ਨੂੰ ਹੈ, ਕੁੱਲ ਮਿਲਾ ਕੇ ਜਿੰਨੀ ਵੀ ਸਹੂਲਤ ਪੰਜਾਬ 'ਚ ਦਿੱਤੀ ਜਾ ਰਹੀ ਹੈ ਕੀ ਉਹ ਬੰਦ ਹੋਏਗੀ? ਕੀ ਪੰਜਾਬ ਤੋਂ ਇਲਾਵਾ ਬਾਕੀ ਸੂਬਿਆਂ ਵਿੱਚ ਵੀ ਬੰਦ ਹੋਏਗੀ? ਕਿਉਂਕਿ ਸੈਂਟਰ ਸਰਕਾਰ ਨੇ ਹੁਣ ਡੰਡਾ ਫੜ ਲਿਆ ਤੇ ਸਖਤੀ ਨਾਲ ਇੱਕ ਪਾਲਿਸੀ ਬਣਾਉਣ ਤੇ ਸੈਂਟਰ ਵਿਚਾਰ ਕਰ ਰਿਹਾ। ਪੂਰੀ ਖਬਰ ਸਾਹਮਣੇ ਆ ਰਹੀ ਹੈ ਕਿ ਕੀ ਪੰਜਾਬ 'ਚ ਖਤਮ ਹੋ ਸਕਦੀ ਹੈ ਮੁਫਤ ਬਿਜਲੀ ਸਹੂਲਤ? ਕੇਂਦਰ ਵੱਲੋਂ ਬਿਜਲੀ ਸਬਸਿਡੀ ਦਾ ਭੁਗਤਾਨ ਨਾ ਕਰਨ ਵਾਲੇ ਸੂਬਿਆਂ ਦੇ ਖਿਲਾਫ ਸਖਤੀ ਨਾਲ ਤਿਆਰੀ ਵਿੱਢਣ ਦੀ ਸਕੀਮ ਘੜ ਲਈ ਗਈ ਹੈ। ਪੰਜਾਬ ਸਰਕਾਰ ਲਈ ਮੁਫਤ ਬਿਜਲੀ ਸਹੂਲਤ ਜਾਰੀ ਰੱਖਣਾ ਹੁਣ ਮੁਸ਼ਕਲ ਦਾ ਕੰਮ ਬਣ ਸਕਦਾ, ਕਿਉਂਕਿ ਕੇਂਦਰ ਸਰਕਾਰ ਨੇ ਬਿਜਲੀ ਸਬਸਿਡੀ ਬਿੱਲਾਂ ਦਾ ਭੁਗਤਾਨ ਕਰਨ ਵਿੱਚ ਨਾਕਾਮ ਰਹਿਣ ਵਾਲੇ ਰਾਜਾਂ ਉੱਤੇ ਸਖਤੀ ਕਰਨ ਦੇ ਮਕਸਦ ਨਾਲ ਨਿੱਜੀਕਰਨ ਦਾ ਸਖਤ ਤਿੰਨ ਬਦਲ ਵਾਲਾ ਫਾਰਮੂਲਾ ਤਿਆਰ ਕਰ ਲਿਆ। ਪੰਜਾਬ ਸਰਕਾਰ ਵੱਖ-ਵੱਖ ਵਰਗਾਂ ਵਿੱਚ ਭਾਰੀ ਬਿਜਲੀ ਸਬਸਿਡੀ ਦਿੰਦੀ ਹੈ। ਕਿਸਾਨਾਂ ਨੂੰ ਟਿਊਬਵੈੱਲ ਚਲਾਉਣ ਲਈ ਮੁਫਤ ਬਿਜਲੀ ਮਿਲਦੀ ਹੈ, ਜਦ ਕਿ ਘਰੇਲੂ ਖਪਤਕਾਰਾਂ ਨੂੰ ਹਰ ਮਹੀਨੇ ਤਿੰਨ ਸੌ ਜਿਹੜੇ ਯੂਨਿਟ ਆ ਉਹ ਮੁਫਤ ਦਿੱਤੇ ਜਾਂਦੇ ਨੇ। ਸੂਬੇ ਉੱਤੇ ਸਾਲਾਨਾ ਖੇਤੀ ਦਾ ਜਿਹੜਾ ਬੋਝ ਆ ਉਹ ਸਾਲ ਉੱਨੀ ਸੌ ਸਤਾਨਵੇਂ ਉੱਨੀ ਸੌ ਅਠਾਨਵੇਂ ਜਦੋਂ ਸੂਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਸ ਸਮੇਂ ਕਰੀਬ ਛੇ ਸੌ ਪੰਜ ਕਰੋੜ ਰੁਪਏ ਦੀ ਸਬਸਿਡੀ ਸੀ, ਜੋ ਸਾਲ ਵੀਹ ਸੌ ਪੱਚੀ ਛੱਬੀ ਜੋ ਇਸ ਸਮੇਂ aam aadmi party ਦੀ ਸਰਕਾਰ ਆ, ਸਤਾਰਾਂ ਗੁਣਾ ਵੱਧ ਕੇ ਇਹ ਸਬਸਿਡੀ ਛੇ ਸੌ ਪੰਜ ਕਰੋੜ ਤੋਂ ਵੱਧ ਕੇ ਦਸ ਹਜ਼ਾਰ ਕਰੋੜ ਰੁਪਏ ਦੀ ਹੋ ਗਈ ਹੈ। ਹੋਰਨਾਂ ਵਰਗਾਂ ਨੂੰ ਵੀ ਇਸ ਮੁਫਤ ਬਿਜਲੀ ਸਕੀਮ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕੁੱਲ ਅਨੁਮਾਨਿਤ ਬਿਜਲੀ ਸਬਸਿਡੀ ਤਕਰੀਬਨ ਸਾਲਾਨਾ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਏ ਦੀ ਬਣਦੀ ਹੈ। ਬਿਜਲੀ ਖੇਤਰ ਦੇ ਮਾਹਿਰ ਤੇ All India Power Engineer Federation ਦੇ ਬੁਲਾਰੇ ਵੀ ਕੇ ਗੁਪਤਾ ਨੇ ਦੱਸਿਆ ਕਿ ਪਹਿਲੇ ਬਦਲ ਤਹਿਤ ਰਾਜ ਸਰਕਾਰ ਨੂੰ ਬਿਜਲੀ ਵੰਡ ਨਿਗਮਾਂ ਵਿੱਚ ਇਕਵੰਜਾ ਫੀਸਦੀ ਹਿੱਸੇਦਾਰੀ ਵੇਚ ਕੇ ਉਹਨਾਂ ਨੂੰ ਜਨਤਕ ਨਿੱਜੀ ਭਾਈਵਾਲੀ ਪੀਪੀਪੀ ਮਾਡਲ ਤਹਿਤ ਚਲਾਉਣਾ ਹੋਵੇਗਾ। ਦੂਜਾ ਵਿਕਲਪ ਕੀ ਦਿੱਤਾ ਗਿਆ? ਇਸ ਵਿਕਲਪ ਦੇ ਤਹਿਤ ਬਿਜਲੀ ਵੰਡ ਨਿਗਮਾਂ ਵਿੱਚ ਵੀਹ ਫੀਸਦੀ ਹਿੱਸੇਦਾਰੀ ਪ੍ਰਬੰਧਨ ਕੰਟਰੋਲ ਨਾਲ ਕਿਸੇ ਨਿੱਜੀ ਕੰਪਨੀ ਨੂੰ ਸੌਂਪਣੀ ਹੋਵੇਗੀ। ਤੀਜੇ ਬਦਲ ਤਹਿਤ ਮਤਲਬ ਤੀਜਾ ਵਿਕਲਪ ਕੀ ਹੋਏਗਾ ਸਰਕਾਰ ਅੱਗੇ? ਨਿੱਜੀਕਰਨ ਤੋਂ ਬਚਣ ਦੀ ਇੱਛਾ ਰੱਖਣ ਵਾਲੇ ਸੂਬਿਆਂ ਨੂੰ ਆਪਣੀ ਬਿਜਲੀ ਵੰਡ ਕੰਪਨੀਆਂ ਸੇਬੀ ਐਸ ਈ ਬੀ ਆਈ ਤੇ ਸਟਾਕ ਐਕਸਚੇਂਜ ਰਜਿਸਟਰ ਕਰਨੀਆਂ ਪੈਣਗੀਆਂ। ਦਾ ਟ੍ਰਿਬਿਊਨ ਦੇ ਪਟਿਆਲਾ ਤੋਂ ਪੱਤਰਕਾਰ ਅਮਨ ਸੂਦ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਉਹਦੇ ਵਿੱਚ ਦੱਸਿਆ ਗਿਆ ਕਿ ਹਾਲ ਵਿੱਚ ਹੀ ਹੋਈ ਮੰਤਰੀ ਪੱਧਰ ਦੀ ਮੀਟਿੰਗ ਵਿੱਚ ਕੇਂਦਰ ਨੇ ਤਿੰਨ ਵਿਕਲਪਾਂ ਤੇ ਗ੍ਰਾਂਟਾਂ ਮੁਅੱਤਲ ਕਰਨ ਦੀ ਵੀ ਤਜਵੀਜ਼ ਸੱਤ ਰਾਜ, ਜਿਨ੍ਹਾਂ ਵਿੱਚ ਪੰਜਾਬ ਸ਼ਾਮਲ ਹੀ ਹੈ, ਨਾਲ ਸਾਂਝੀ ਕੀਤੀ ਸੀ। ਪੰਜਾਬ ਦੇ ਕਿਸਾਨ ਜੋ ਸਿੰਚਾਈ ਲਈ ਮੁਫਤ ਬਿਜਲੀ ਵਰਤਦੇ ਸਨ ਤੇ ਵਰਤ ਰਹੇ ਹਨ, ਉਹਨਾਂ ਨਿੱਜੀ ਕੰਪਨੀਆਂ ਨੂੰ ਬਿਜਲੀ ਖੇਤਰ ਤੇ ਕੰਟਰੋਲ ਕਰਨ ਦੀ ਇਜਾਜ਼ਤ ਦੇਣ ਦੇ ਵੀ ਕਿਸੇ ਵੀ ਕਦਮ ਦਾ ਵਿਰੋਧ ਕਰ ਰਹੇ ਨੇ। ਕਿਸਾਨ ਯੂਨੀਅਨ ਦੇ ਆਗੂਆਂ ਨੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਵੀ ਵਿਰੋਧ ਕੀਤਾ ਹੈ, ਜਿਸ ਵਿੱਚ ਬਿਜਲੀ ਦਰਾਂ ਵਿੱਚ ਸੋਧ ਅਤੇ ਨਿੱਜੀ ਕੰਪਨੀਆਂ ਨੂੰ ਬਿਜਲੀ ਖੇਤਰਾਂ ਵਿੱਚ ਆਪਣੀ ਗੱਲ ਰੱਖਣ ਦਾ ਅਧਿਕਾਰ ਦੇਣ ਦੀ ਤਜਵੀਜ਼ ਹੈ। ਯੂਨੀਅਨ ਨੇ ਦੋਸ਼ ਲਗਾਇਆ ਕਿ ਇਸ ਬਿੱਲ ਦਾ ਮਕਸਦ ਜਨਤਾ ਦੀ ਕੀਮਤ ਉੱਤੇ ਨਿੱਜੀ ਕੰਪਨੀਆਂ ਨੂੰ ਲਾਭ ਪਹੁੰਚਾਉਣਾ ਹੈ। ਸੰਵਿਧਾਨ ਦੇ ਅੱਠਵੇਂ ਸ਼ਡਿਊਲ ਵਿੱਚ ਬਿਜਲੀ ਸਮਵਰਤੀ ਸੂਚੀ ਹੈ, ਜਿਸ ਦਾ ਮਤਲਬ ਕਿ ਕੇਂਦਰ ਤੇ ਰਾਜਾਂ ਸਰਕਾਰ ਨੂੰ ਮਾਮਲਿਆਂ ਦੇ ਫੈਸਲਿਆਂ ਤੇ ਬਰਾਬਰ ਹੱਕ ਹੈ। ਮਤਲਬ ਇਹ ਜਿਹੜਾ ਬਿਜਲੀ ਮਸਲਾ ਵਾ, ਇਹ ਸਾਂਝੀ ਸੂਚੀ ਵਿੱਚ ਦਰਜ ਹੈ। ਉਧਰ ਫੈਡਰੇਸ਼ਨ ਦੇ ਬੁਲਾਰੇ ਨੇ ਇਹ ਵੀ ਜ਼ਿਕਰ ਕੀਤਾ ਕਿ ਅਜਿਹੀ ਸਥਿਤੀ ਦੇ ਵਿੱਚ ਉੱਤਰ ਪ੍ਰਦੇਸ਼, ਮਹਾਰਾਸ਼ਟਰ, ਮੱਧ ਪ੍ਰਦੇਸ਼, ਰਾਜਸਥਾਨ, ਹਰਿਆਣਾ, ਆਂਧਰਾ ਪ੍ਰਦੇਸ਼ ਤੇ ਤਾਮਿਲਨਾਡੂ ਸਮੇਤ ਸੱਤ ਚੋਣਵੇਂ ਰਾਜਾਂ ਦੀ ਸਲਾਹ ਤੇ ਆਧਾਰ ਉੱਤੇ ਹੀ ਬਿਜਲੀ ਦੇ ਨਿੱਜੀਕਰਨ ਦਾ ਫੈਸਲਾ ਸਾਰੇ ਰਾਜਾਂ ਤੇ ਕਿਸ ਤਰ੍ਹਾਂ ਥੋਪਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਨਿੱਜੀਕਰਨ ਲਈ ਇੱਕ ਦੇਸ਼ ਪੱਧਰੀ ਮੁਹਿੰਮ ਹਮਲਾਵਰ ਢੰਗ ਨਾਲ ਅੱਗੇ ਸੈਂਟਰ ਸਰਕਾਰ ਵਧਾ ਰਹੀ ਹੈ, ਪਰ ਹੁਣ ਇਹ ਹੋ ਚੁੱਕਾ ਸਪਸ਼ਟ ਕਿ ਸਰਕਾਰ, ਮਤਲਬ ਕੇਂਦਰ ਸਰਕਾਰ ਨੇ ਉਹਨਾਂ ਸੂਬਿਆਂ ਤੇ ਸਖਤੀ ਵਰਤਣ ਦਾ ਫੈਸਲਾ ਕਰ ਲਿਆ ਵਾ ਜਿਹੜੇ ਬਿਜਲੀ ਸਬਸਿਡੀ ਤੇ ਦੇ ਰਹੇ ਨੇ, ਪਰ ਬਾਅਦ ਚ ਬਿਜਲੀ ਸਬਸਿਡੀ ਦਾ ਆਪਣੇ ਆਪਣੇ ਸੂਬਿਆਂ ਨੂੰ ਭੁਗਤਾਨ ਨਹੀਂ ਦੇ ਰਹੇ, ਜਿਹਦੇ ਚੱਲਦਾ ਸੈਂਟਰ ਸਰਕਾਰ ਕਾਫੀ ਸਖਤ ਹੋ ਚੁੱਕੀ ਹੈ। ਉਹ ਸੂਬੇ ਸਾਰੇ ਸੈਂਟਰ ਸਰਕਾਰ ਦੀ ਹਿੱਟ ਲਿਸਟ ਤੇ ਆ ਗਏ ਨੇ ਜਿਹੜੇ ਬਿਜਲੀ ਤੇ ਮੁਫਤ ਦੇ ਰਹੇ ਨੇ ਪਰ ਉਹਦਾ ਭੁਗਤਾਨ ਨਹੀਂ ਕਰ ਰਹੇ। ਤੇ ਜਿਸ ਤੋਂ ਬਾਅਦ ਹੁਣ ਪੰਜਾਬ 'ਚ ਚਰਚਾ ਹੋ ਗਈ ਹੈ ਸ਼ੁਰੂ ਕਿ ਕੀ ਪੰਜਾਬ 'ਚ ਮੁਫਤ ਬਿਜਲੀ ਜਿਹੜੀ ਸਹੂਲਤ ਆ ਖਤਮ ਹੋ ਸਕਦੀ ਆ, ਕਿਉਂਕਿ ਪੰਜਾਬ ਸਮੇਤ ਅਜਿਹੇ ਸੱਤ ਸੂਬੇ ਨੇ ਜਿੱਥੇ ਬਿਜਲੀ ਸਬਸਿਡੀ ਦਿੱਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸ਼ੁਰੂਆਤ ਸਾਲ ਉੱਨੀ ਸੌ ਸਤਾਨਵੇਂ ਅਠਾਨਵੇਂ ਵਿੱਚ ਹੋਈ, ਜਦੋਂ ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਸ ਸਮੇਂ ਪਹਿਲਾਂ ਸਿਰਫ ਕਿਸਾਨਾਂ ਨੂੰ ਹੀ ਮੁਫਤ ਬਿਜਲੀ ਦਿੱਤੀ ਜਾਂਦੀ ਸੀ। ਫਿਰ ਹੌਲੀ ਹੌਲੀ ਐਸਸੀ ਬੀਸੀ ਪਰਿਵਾਰਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ। ਫਿਰ ਜਿਹੜੀਆਂ ਸਰਕਾਰਾਂ ਵਾਸਤੇ ਇਹ ਸਿਆਸੀ ਲੋੜ ਬਣ ਗਈ ਤੇ ਇਸ ਸਮੇਂ ਜਿਹੜੀ ਸਬਸਿਡੀ ਜਿਹੜੀ ਕਿਸੇ ਵੇਲੇ ਸਾਲਾਨਾ ਛੇ ਸੌ ਪੰਜ ਕਰੋੜ ਰੁਪਈਆ ਸੀ, ਉਹ ਲਗਭਗ ਹੁਣ ਵੀਹ ਹਜ਼ਾਰ ਪੰਜ ਸੌ ਕਰੋੜ ਤੋਂ ਜ਼ਿਆਦਾ ਟੱਪ ਚੁੱਕੀ ਆ। ਮਤਲਬ ਬਿਜਲੀ ਬੋਰਡ ਦੇ ਜਿਹੜੇ ਨੇ ਉਹ ਵਾਜੇ ਵੱਜ ਚੁੱਕੇ ਨੇ। ਬਿਜਲੀ ਬੋਰਡ ਨੂੰ ਜਿਹੜੀ ਅਗਾਂਹ ਸਰਕਾਰ ਨੇ ਸਬਸਿਡੀ ਦੇਣੀ ਹੁੰਦੀ ਆ, ਉਹ ਸਮੇਂ ਸਿਰ ਨਹੀਂ ਮਿਲਦੀ ਹੈਗੀ, ਜਿਸ ਕਰਕੇ ਬਿਜਲੀ ਬੋਰਡ ਦੀ ਜਿਹੜੀ ਸਥਿਤੀ ਆ ਉਹ ਕਾਫੀ ਮਾੜੀ ਹੋ ਚੁੱਕੀ ਆ। ਉਧਰ ਸੈਂਟਰ ਸਰਕਾਰ ਦਾ ਲੱਗਾ ਕਿ ਜਿਹੜਾ ਬਿਜਲੀ ਬਿੱਲ ਆ ਉਹ ਜ਼ਿਆਦਾਤਰ ਪ੍ਰਾਈਵੇਟ ਮਾਡਲ, ਜਿਹਨੂੰ ਪੀਪੀਪੀ ਮਾਡਲ ਦੇ ਰਾਹੀਂ ਵੇਚਣ ਦੀਆਂ ਗੱਲਾਂ ਹੋ ਰਹੀਆਂ। ਚੰਡੀਗੜ੍ਹ ਦੇ ਵਿੱਚ ਵੀ ਸਰਕਾਰੀ ਬਿਜਲੀ ਸੀ, ਲੇਕਿਨ ਹੁਣ ਇੱਥੇ ਪ੍ਰਾਈਵੇਟ ਕੰਪਨੀਆਂ ਆ ਚੁੱਕੀਆਂ। ਉਸੇ ਤਰਜ਼ ਤੇ ਹੁਣ ਸੱਤ ਸੂਬੇ ਜਿੱਥੇ ਉੱਤਰ ਪ੍ਰਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਮਹਾਰਾਸ਼ਟਰ ਦੇ ਵਿੱਚ ਬੀਜੇਪੀ ਸਰਕਾਰ ਆ, ਮੱਧ ਪ੍ਰਦੇਸ਼, ਰਾਜਸਥਾਨ, ਹਰਿਆਣਾ ਬੀਜੇਪੀ ਦੀ ਸਰਕਾਰ ਆ। ਅਜਿਹੇ ਸਰਕਾਰ ਜਿਹੜੇ ਜਿੱਥੇ ਬੀਜੇਪੀ ਸਰਕਾਰ ਰਾਜ ਕਰ ਰਹੀ ਆ, ਉੱਥੇ ਜਿਹੜੇ ਤਿੰਨ ਫਾਰਮੂਲੇ ਜਿਹੜੇ ਨੇ ਉਹ ਲਾਗੂ ਕੀਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਇਹ ਸੱਤ ਸੂਬਿਆਂ ਤੇ ਜਿਹੜੇ ਫੈਸਲੇ ਲਾਗੂ ਕਰਨ ਜਾ, ਜਦੋਂ ਸਹਿਮਤੀ ਬਣ ਗਈ ਤੇ ਲਾਜ਼ਮੀ ਤੌਰ ਤੇ ਫਿਰ ਉਹ ਸੂਬੇ ਉੱਥੇ ਮੁਫਤ ਜਿਹੜੀ ਬਿਜਲੀ ਸਹੂਲਤ ਬੰਦ ਕਰਨੀ ਪਏਗੀ, ਜਿੱਥੇ ਜਿਹੜੀ ਆ ਸਹੂਲਤ ਤੇ ਦਿੱਤੀ ਜਾ ਰਹੀ ਆ ਪਰ ਉਹਦਾ ਭੁਗਤਾਨ ਨਹੀਂ ਕੀਤਾ ਜਾ ਰਿਹਾ। ਉਹਨਾਂ ਵਿੱਚ ਪੰਜਾਬ ਇੱਕ ਹੈ। ਤੇ ਕੀ aam aadmi party ਸੈਂਟਰ ਸਰਕਾਰ ਦੀ ਇਸ ਮੁਹਿੰਮ ਦਾ ਵਿਰੋਧ ਕਰੇਗੀ ਜਾਂ ਫਿਰ ਸਮੇਂ ਸਿਰ ਜਿਹੜੀ ਮੁਫਤ ਬਿਜਲੀ ਸਾਲਾਨਾ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਏ ਬਿਜਲੀ ਸਬਸਿਡੀ ਦੇ ਬਣਦੇ ਨੇ, ਉਹ ਬਿਜਲੀ ਬੋਰਡ ਨੂੰ ਸਮੇਂ ਸਿਰ ਦੇਵੇਗੀ? ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।